ਸਿਰਫ ਥੋੜੇ ਕੁ ਦਿਨ ਪਹਿਲਾਂ ਅਮਰੀਕਾ ਦੇ ਫਲੋਰੀਡਾ ਦੇ ਵਿੱਚ ਇੱਕ ਭਾਰਤੀ ਮੂਲ ਦੀ ਬੱਚਿਆਂ ਦਾ ਇਲਾਜ ਕਰਨ ਵਾਲੀ ਡਾਕਟਰ ਨੇਹਾ ਗੁਪਤਾ ਦੇ ਉੱਪਰ ਆਪਣੀ ਹੀ ਚਾਰ ਸਾਲ ਦੀ ਬੇਟੀ ਦਾ ਕਤਲ ਕਰਕੇ ਤੇ ਉਸ ਤੋਂ ਬਾਅਦ ਉਹਨੂੰ ਇਸ ਤਰ੍ਹਾਂ ਪ੍ਰੈਜ਼ੈਂਟ ਕਰਨਾ ਕਿ ਇਹ ਸਿਰਫ ਇੱਕ ਐਕਸੀਡੈਂਟ ਸੀ। ਚਾਰ ਸਾਲ ਦੀ ਆਰੀਆ ਤਲਾਥੀ ਉੱਥੋਂ ਦੇ ਸਵਿਮਿੰਗ ਪੂਲ ਦੇ ਵਿੱਚ ਮ੍ਰਿਤਕ ਹਾਲਤ ਦੇ ਵਿੱਚ ਪਾਈ ਜਾਂਦੀ ਆ ਤੇ ਇਹਦੇ ਇਲਜ਼ਾਮ ਲੱਗਦੇ ਆ ਖੁਦ ਉਹਦੀ ਆਪਣੀ ਹੀ ਮਦਰ ਨੇਹਾ ਗੁਪਤਾ ਦੇ ਉੱਪਰ। ਜਦੋਂ ਐਲਪੋਰਟੋ ਪੁਲਿਸ ਵਾਲੇ ਨੇਹਾ ਗੁਪਤਾ ਦੇ ਕਾਲ ਕਰਨ ਦੇ ਉੱਪਰ ਇਸ ਰੈਂਟਲ ਪ੍ਰਾਪਰਟੀ ਦੇ ਉੱਪਰ ਪਹੁੰਚਦੇ ਆ ਤੇ ਦੇਖਦੇ ਆ ਕਿ ਚਾਰ ਸਾਲ ਦੀ ਆਰੀਆ ਤਲਾਥੀ ਉਸ ਸਵਿਮਿੰਗ ਪੂਲ ਦੇ ਅੰਦਰ ਮੌਜੂਦ ਹੁੰਦੀ ਹੈ। ਆਰੀਆ ਤਲਾਥੀ ਨੂੰ ਮ੍ਰਿਤਕ ਡਿਕਲੇਅਰ ਕੀਤਾ ਜਾਂਦਾ। ਇਸ ਤੋਂ ਬਾਅਦ ਜਦੋਂ ਪੁਲਿਸ ਵਾਲੇ ਨੇਹਾ ਤੋਂ ਇਸ ਸਾਰੀ ਚੀਜ਼ ਦੇ ਬਾਰੇ ਚ ਪੁੱਛ ਪੜਤਾਲ ਕਰਦੇ ਆ, ਤਾਂ ਨੇਹਾ ਇਹ ਕਹਿੰਦੀ ਆ ਕਿ ਕਿਉਂਕਿ ਮੈਨੂੰ ਸਵਿਮਿੰਗ ਕਰਨੀ ਨਹੀਂ ਆਉਂਦੀ ਸੀ, ਇਸੇ ਕਰਕੇ ਮੈਂ ਪੂਲ ਦੇ ਅੰਦਰ ਨਹੀਂ ਜਾ ਸਕੀ, ਆਰੀਆ ਨੂੰ ਬਾਹਰ ਨਹੀਂ ਕੱਢ ਸਕੀ ਤੇ ਮੈਨੂੰ ਪੂਰੇ ਦਸ ਮਿੰਟ ਲੱਗ ਗਏ ਇਹ ਸੋਚਣ ਦੇ ਵਿੱਚ, ਇਹ ਚੀਜ਼ਾਂ ਪਲਾਨ ਕਰਨ ਲਈ ਕਿ ਮੈਂ ਕਿਵੇਂ ਆਰੀਆ ਨੂੰ ਇੱਥੋਂ ਬਾਹਰ ਕੱਢਾਂ। ਅੱਗੇ ਜਦੋਂ ਪੁਲਿਸ ਵਾਲੇ ਹੋਰ ਤਫਤੀਸ਼ ਕਰਦੇ ਆ ਤਾਂ ਉਹਨਾਂ ਨੂੰ ਇਹ ਪਤਾ ਲੱਗਦਾ ਨੇਹਾ ਗੁਪਤਾ ਦਾ ਆਪਣੇ ਪਤੀ ਦੇ ਨਾਲ, ਸੌਰਭ ਤਿਲੋਥੀ ਦੇ ਨਾਲ ਇੱਕ ਡਾਈਵੋਰਸ ਦਾ ਕੇਸ ਚੱਲ ਰਿਹਾ। ਸਭ ਤੋਂ ਜ਼ਿਆਦਾ ਝਗੜੇ ਦੇ ਜਿਹੜੇ ਦੋ ਕਾਰਨ ਆ, ਉਹ ਪਹਿਲਾ ਹੈ ਇਹਨਾਂ ਦੀ ਆਪਣੀ ਬੇਟੀ ਆਰੀਆ ਦੀ ਕਸਟਡੀ ਨੂੰ ਲੈ ਕੇ, ਦੂਸਰਾ ਹੈ ਪੈਸੇ ਦਾ ਲੈਣ ਦੇਣ। ਜਦੋਂ ਪੁਲਿਸ ਦੇ ਅਧਿਕਾਰੀ ਨੇਹਾ ਨੂੰ ਇਹ ਪੁੱਛਦੇ ਆ ਕਿ ਸਲਾਈਡਿੰਗ ਡੋਰ ਨੂੰ ਇੱਕ ਚਾਰ ਸਾਲ ਦੀ ਬੱਚੀ ਨੇ ਕਿਵੇਂ ਓਪਨ ਕਰ ਲਿਆ, ਤਾਂ ਨੇਹਾ ਇਹ ਕਹਿੰਦੀ ਆ ਕਿ ਨਹੀਂ, ਉਹ ਬਹੁਤ ਈਜ਼ੀਲੀ ਓਪਨ ਹੋ ਸਕਦੇ ਸੀ, ਇਹ ਮੈਂ ਬਾਅਦ ਦੇ ਵਿੱਚ ਚੈੱਕ ਕੀਤਾ। ਪੁਲਿਸ ਵਾਲਿਆਂ ਨੇ ਨੇਹਾ ਗੁਪਤਾ ਨੂੰ ਅਰੈਸਟ ਨਹੀਂ ਕੀਤਾ ਸੀ ਕਿਉਂਕਿ ਸਤਾਈ ਜੂਨ ਨੂੰ ਆਰੀਆ ਦੀ ਮੌਤ ਤੋਂ ਬਾਅਦ ਉਹਨੂੰ ਸਿਰਫ ਪੁੱਛਗਿੱਛ ਲਈ ਹੈੱਡਕੁਆਰਟਰ ਬੁਲਾਇਆ ਗਿਆ, ਉਹਦੇ ਬਿਆਨ ਦਰਜ ਕੀਤੇ ਗਏ ਤੇ ਉਹਨੂੰ ਵਾਪਸ ਭੇਜ ਦਿੱਤਾ ਗਿਆ। ਡਾਕਟਰ ਟਵੀਟ ਟ੍ਰੈਨ ਆਰੀਆ ਦਾ ਪੋਸਟਮਾਰਟਮ ਕਰਦੇ ਤਾਂ ਫਾਈਨਲੀ ਡਾਕਟਰ ਟਵੀਟ ਟ੍ਰੈਨ ਬਿਲਕੁਲ ਹੀ ਇੱਕ ਡਿਫਰੈਂਟ ਗੱਲ ਕਹਿੰਦੇ ਆ ਕਿ ਚਾਰ ਸਾਲ ਦੀ ਆਰੀਆ ਤਿਲੋਥੀ ਦੀ ਮੌਤ ਪਾਣੀ ਦੇ ਵਿੱਚ ਡੁੱਬਣ ਕਰਕੇ ਨਹੀਂ, ਬਲਕਿ ਇਸ ਕਰਕੇ ਹੋਈ ਆ ਕਿ ਉਹਦੇ ਚਿਹਰੇ ਦੇ ਉੱਪਰ ਸਰਾਣਾ ਰੱਖਿਆ ਗਿਆ ਤੇ ਉਹਨੂੰ ਸਾਹ ਨਹੀਂ ਆਇਆ। ਤਾਂ ਹੁਣ ਸੋਮਵਾਰ ਨੂੰ ਤੀਹ ਜੂਨ ਨੂੰ ਅਦਾਲਤ ਨੇਹਾ ਗੁਪਤਾ ਨੂੰ ਅਰੈਸਟ ਕਰਨ ਦਾ ਤੇ ਉਹਨੂੰ ਫਲੋਰੀਡਾ ਤੋਂ ਵਾਪਸ ਓਕਲਾਹੋਮਾ ਭੇਜਣ ਦੇ ਆਰਡਰ ਕਰ ਦਿੰਦੀ ਆ। ਨੇਹਾ ਨੂੰ ਉਹਦੀ ਯੂਨੀਵਰਸਿਟੀ ਤੇ ਉਹਦੇ ਆਪਣੇ ਹਸਪੀਟਲ ਦੇ ਵਿੱਚੋਂ ਸਸਪੈਂਡ ਕਰ ਦੇਣਾ, ਇਹ ਸਾਰੀਆਂ ਦੀਆਂ ਸਾਰੀਆਂ ਚੀਜ਼ਾਂ ਨੇਹਾ ਗੁਪਤਾ ਨੂੰ ਆਪਣੀ ਖੁਦ ਦੀ ਹੀ ਬੇਟੀ ਦੇ ਮੌਤ ਦਾ ਸਭ ਤੋਂ ਵੱਡਾ ਕਾਰਨ ਦਿਖਾ ਰਹੀਆਂ ਨੇ।